ਹਾਂ ਵੀ ਸੱਜਣੋ, ਆਪਾਂ ਤੁਹਾਨੂੰ ਜਿਹੜੀ ਆਹ ਗੱਲਬਾਤ ਸ਼ੁਰੂ ਕਰਨ ਜਾ ਰਹੇ ਹਾਂ ਨਾ, ਇਹ ਤੁਹਾਨੂੰ ਬਹੁਤ ਹੈਰਾਨੀਜਨਕ ਜਿਹੜੀ ਗੱਲ ਇਹ ਲੱਗੂਗੀ।
ਬੀ ਕਿਹੜਾ ਇਹ? ਮੋਟਾ ਹੀ
ਵੇਖੋ, ਆਪਾਂ ਸਾਰੇ ਜਾਣੇ ਜਿੰਨੇ ਵੀ ਕੋਈ ਬੰਦਾ, ਹਰ ਇੱਕ ਬੰਦੇ ਨੂੰ ਕਨੇਡਾ ਦੀ, ਆਸਟ੍ਰੇਲੀਆ ਦੀ, ਅਮਰੀਕਾ ਦੀ ਦੌੜ ਲੱਗੀ ਹੋਈ ਆ।
ਸਿਰੇ ਦਾ ਲਸਣ ਆ ਨਾ। ਇਹ ਲਾਲ ਲਸਣ ਆ ਕਿ
ਤੇ ਆਪਾਂ ਹਰ ਰੋਜ਼ ਖਬਰਾਂ ਸੁਣ ਰਹੇ ਆ ਵੀ ਏਜੰਟਾਂ ਦੇ ਕੋਲੇ, ਚਲੋ ਲੀਗਲ ਤਰੀਕੇ ਨਾਲ ਜਿਹੜਾ ਜਾ ਰਿਹਾ ਉਹ ਤਾਂ ਗੱਲ ਵੱਖ ਆ, ਤੇ ਏਜੰਟਾਂ ਦੇ ਕੋਲੇ 50-50 ਲੱਖ, 60-60 ਲੱਖ, 30-30 ਲੱਖ ਰੁਪਈਆ ਆਮ ਹੀ ਯਾਨੀ ਕਿ ਏਜੰਟਾਂ ਕੋਲੇ ਲੋਕ ਫਸਾਈ ਬੈਠੇ ਆ, ਠੱਗੀ ਧੋਖੇ ਦਾ ਸ਼ਿਕਾਰ ਹੋਏ ਵੇ ਆ। ਤੇ ਆਹ ਜਿਹੜੇ ਘਰ ਦੀ ਤੁਹਾਨੂੰ ਕਹਾਣੀ ਦੱਸਣ ਜਾ ਰਹੇ ਆ ਨਾ, ਤੇ ਉਹ ਗੱਲ ਵੀ ਕਰਵਾਵਾਂਗੇ ਬਾਈ ਨਾਲ ਤੁਹਾਡੀ। ਤੇ ਇਹ ਕਨੇਡਾ 6 ਸਾਲ ਲਾ ਕੇ ਵਾਪਸ ਆਇਆ ਉੱਥੋਂ, ਕਨੇਡਾ ਦੇ ਵਿੱਚੋਂ 6 ਸਾਲ ਲਾ ਕੇ ਤੇ ਵਾਪਸ ਇਹਨੇ ਆ ਕੇ ਜਿਹੜੀ ਆਪਦੀ ਖੇਤੀ ਆ ਉਹ ਸ਼ੁਰੂ ਕਰੀ ਆ। ਤੇ ਬਹੁਤ ਹੈਰਾਨੀਜਨਕ ਗੱਲਾਂ ਬਾਤਾਂ ਜਿਹੜੀਆਂ ਆਪਾਂ ਸਾਰੀਆਂ ਉਦੋਂ ਦੱਸਾਂਗੇ, ਪੁੱਛਾਂਗੇ ਵੀ ਕੀ ਕਾਰਨ ਵੀ ਲੋਕ ਤਾਂ ਜਿਹੜੇ ਏਜੰਟਾਂ ਨੂੰ ਧੜਾ ਧੜ ਪੈਸੇ ਦੇ ਕੇ ਤੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾ ਰਹੇ ਆ, ਠੱਗੀਆਂ ਧੋਖਿਆਂ ਦਾ ਸ਼ਿਕਾਰ ਹੋ ਰਹੇ ਆ, ਤੇ ਉਹ ਤੂੰ ਲੀਗਲ ਤਰੀਕੇ ਨਾਲ, ਬੱਚੇ ਉਹਦੇ ਉੱਥੇ ਸੈਟਲ ਆ, ਸਾਰਾ ਠੀਕ ਆ। ਤੇ ਆ ਤੁਸੀਂ ਵੇਖ ਰਹੇ ਹੋ, ਤੇ ਇਹ ਉੱਥੋਂ ਯਾਨੀ ਕਿ 6-7 ਸਾਲ ਲਾ ਕੇ ਇਹਨੇ ਪਿੰਡ ਵਾਪਸ ਆ ਕੇ ਆਪਦੀ ਖੇਤੀਬਾੜੀ ਆ ਜਿਹੜੀ ਸ਼ੁਰੂ ਕਰੀ ਆ। ਤੇ ਜਿਹੜੇ ਆਮ ਆਪਾਂ ਹਰ ਇੱਕ ਬੰਦਾ ਇਹੀ ਗੱਲ ਕਹਿ ਰਿਹਾ, ਮੈਂ ਵੀ ਕਹਿ ਰਿਹਾ, ਤੁਸੀਂ ਵੀ ਕਹਿ ਰਹੇ ਆ ਵੀ ਯਾਰ ਖੇਤੀ ਦੇ ਵਿੱਚ ਕੋਈ ਬਚਦਾ ਨਹੀਂ, ਖੇਤੀ ਦੇ ਵਿੱਚ ਕੋਈ ਹੁਣ ਉਹ ਖੇਤੀ ਲਾਭਦਾਇਕ ਧੰਦਾ ਨਹੀਂ ਰਹਿ ਗਈ। ਤੇ ਇਹ ਆਪਾਂ ਕਾਰਨ ਸਾਰੇ ਪੁੱਛਾਂਗੇ ਵੀ ਯਾਰ ਗੱਲ ਇਹ ਆ ਵੀ ਆਮ ਗੱਲ ਇਹ ਆ ਵੀ ਖੇਤੀ ਦੇ ਵਿੱਚ ਕੁਝ ਬਚਦਾ ਨਹੀਂ, ਤੇ ਤੂੰ ਕਨੇਡਾ ਛੱਡ ਕੇ ਉੱਥੋਂ ਵਧੀਆ ਚੰਗੇ ਮਾਹੌਲ ਦੀ ਜ਼ਿੰਦਗੀ ਤੇ ਇੱਥੇ ਆ ਕੇ ਕੀ ਕਾਰਨ ਜਿਹੜਾ ਸ਼ੁਰੂ ਕਰਨ ਦਾ, ਤੇ ਆਪਾਂ ਸਾਰੀ ਗੱਲਬਾਤ ਤੁਹਾਡੀ ਕਰਵਾਵਾਂਗੇ। ਤੇ ਆ ਵੇਖੋ ਪਿਆਜ਼ ਲਾਇਆ ਵਾ ਤੇ ਖੇਤ ਦੇ ਵਿੱਚ ਜਿਹੜਾ ਬਾਗ ਆ ਉਹ ਲਾਇਆ ਅਮਰੂਦਾਂ ਦਾ, ਉਹ ਸਾਰਾ ਤੁਹਾਨੂੰ ਆਪਾਂ ਦਿਖਾਵਾਂਗੇ।
ਤੇ ਆਹ ਦੇਖੋ, ਬਹੁਤ ਵਧੀਆ ਜਿਹੜਾ ਇਦੋਂ ਪਹਿਲਾਂ ਇੱਕ ਵਾਰ ਪਿਆਜ਼ ਆ ਜਿਹੜਾ ਉਹ ਜਿਹੜਾ ਸੇਲ ਕਰ ਚੁੱਕੇ ਆ। ਤੇ ਆਹ ਜਿਹੜਾ ਹੁਣ ਜਿਹੜਾ ਪਿਆਜ਼ ਆ ਚੱਲ ਰਿਹਾ ਹੈਗਾ, ਇਹਦੀ ਛਾਂਟੀ ਆ ਜਿਹੜੀ ਉਹ ਚੱਲੀ ਜਾਂਦੀ ਆ। ਤੇ ਐਤਕੀ ਇਹਨੇ ਬਹੁਤ ਯਾਨੀ ਕਿ ਜਿਹੜਾ ਪਿਆਜ਼ ਸੀਗਾ ਲਾਇਆ ਹੋਇਆ ਸੀਗਾ। ਆਹ ਸਾਰੇ ਵਿਹੜੇ ਦੇ ਵਿੱਚ ਤੁਸੀਂ ਵੇਖੋਗੇ ਪਿਆਜ਼ ਸਾਰੇ ਇਹ ਖਿਲਾਰਿਆ ਹੋਇਆ ਹੈਗਾ ਤੇ ਛਾਂਟੀ ਹੋ ਰਹੀ ਆ। ਤੇ ਆਪਾਂ ਗੱਲ ਕਰਾਂਗੇ ਬਾਈ ਨਾਲ ਤੇ ਪੁੱਛਾਂਗੇ ਵੀ ਇੰਨੇ ਠੰਡੇ ਮਾਹੌਲ ਦੇ ਵਿੱਚੋਂ, ਠੰਡੇ ਮੁਲਕ ਦੇ ਵਿੱਚੋਂ ਆ ਕੇ ਇੱਥੇ ਵੀ ਤੈਨੂੰ ਕੀ ਲੋੜ ਪਈ, ਕੀ ਜ਼ਰੂਰਤ ਪਈ ਇੱਥੇ ਵੀ ਜਿਹੜਾ ਤੂੰ ਇੱਥੇ ਇਹ ਕੰਮ ਸ਼ੁਰੂ ਕਰਿਆ ਖੇਤੀ ਦਾ। ਤੇ ਕਰਦੇ ਆਂ ਗੱਲਬਾਤ। ਹਾਂ ਵੀ ਦੋਸਤੋ, ਜਿਹੜਾ ਆਪਾਂ ਗੱਲ ਕਰ ਰਹੇ ਸੀ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ ਵੀ ਜਿਹੜੇ ਕਨੇਡਾ ਛੱਡ ਕੇ 7-8 ਸਾਲ ਉੱਥੇ ਵਧੀਆ ਜ਼ਿੰਦਗੀ, ਲਗਜ਼ਰੀ ਲਾਈਫ ਵੀ ਵੇਖ ਲਈ ਉਹਨਾਂ ਨੇ, ਉਹ ਛੱਡ ਕੇ ਤੇ ਜਿਹੜੀ ਇੱਥੇ ਆ ਕੇ ਇਹਨਾਂ ਨੇ ਪੰਜਾਬ ਦੇ ਵਿੱਚ ਆਪਦੀ ਵਾਹੀਯੋਗ ਜਿਹੜੀ ਜ਼ਮੀਨ ਇਹਨਾਂ ਕੋਲੇ, ਚੱਲ ਬਹੁਤ ਵਧੀਆ ਪ੍ਰਮਾਤਮਾ ਦੀ ਕਿਰਪਾ ਗਈ, ਤੇ ਇਹਨੇ ਦੁਬਾਰੇ ਫੇਰ ਵਾਹੀ ਦਾ ਜਿਹੜਾ ਪਹਿਲਾਂ ਠੇਕੇ ਤੇ ਵਾਹਣ ਦੇਣ ਲੱਗ ਗਏ ਸੀ ਜਦੋਂ ਬਾਹਰ ਸੀਗੇ, ਤੇ ਉਸ ਤੋਂ ਬਾਅਦ ਆ ਕੇ ਹੁਣ ਦੁਬਾਰੇ ਸ਼ੁਰੂ ਕਰਿਆ ਕੰਮ। ਵੀ ਉਹ ਪੁੱਛਦੇ ਆ ਵੀ ਚਾਚਾ, ਜਿਹੜਾ ਆਮ ਆਪਣੇ ਹੁਣ ਪੰਜਾਬ ਦੇ ਵਿੱਚ ਟ੍ਰੈਂਡ ਚੱਲ ਰਿਹਾ ਹੈਗਾ
ਹਾਂਜੀ,
ਵੀ ਜੇ ਸਰਕਾਰ ਹੋਕਾ ਦੇ ਦੇ ਵੀ ਭਾਈ ਤੁਹਾਨੂੰ 10 ਦਿਨ ਦਿੱਤੇ ਬਾਹਰ ਜਾਣ ਦੀ ਖਾਤਰ, ਤੇ ਲੋਕ ਮੇਰੇ ਹਿਸਾਬ ਦੇ ਨਾਲ ਜਹਾਜ਼ਾਂ ਦੇ ਨਾਲ ਲੌਂਕ ਲੌਂਕ ਵੀ ਉੱਠ ਜਾਣ।
ਸਹੀ ਗੱਲ ਹੈ। ਠੀਕ ਹੈ।
ਤੇ ਸਬੂਤ ਵੀ ਹੈਗੇ ਆ, ਵਿੱਚ ਵੜ ਵੜ ਕੇ ਗਏ ਵੀ ਆ।
ਹਾਂ।
ਤੇ ਲੋਕ ਤਾਂ ਏਜੰਟਾਂ ਕੋਲੇ ਇੰਨੀਆਂ ਠੱਗੀਆਂ ਖਾਈ ਜਾਂਦੇ ਆ, ਇੰਨਾ ਕੁਛ ਕਰੀ ਜਾਂਦੇ ਆ, ਕਿੱਡੇ ਵੱਡੇ ਵੱਡੇ ਧੋਖੇ ਹੋ ਗਏ। ਤੂੰ ਉੱਥੇ 8 ਸਾਲ ਲਾ ਕੇ ਵਧੀਆ ਇੱਕ ਨੰਬਰ 'ਚ ਜਾ ਕੇ ਤੇ ਤੂੰ ਵਾਪਸ ਆਉਣ ਦਾ ਤੇਰਾ ਕਾਰਨ ਕੀ ਬਣਿਆ ਉੱਥੋਂ?
ਮੇਰਾ ਕਾਰਨ ਬਣਿਆ ਕਿ ਮੈਂ ਗਿਆ ਬੱਚਿਆਂ ਕੋਲ, ਠੀਕ ਹੈ। ਬੱਚੇ ਮੈਂ ਆਪਦੇ ਪੋਤਾ ਪੋਤੀ ਪਾਲਤੇ, ਸਾਰਾ ਕੁਝ ਹੋ ਗਿਆ, ਵੱਡੇ ਹੋ ਗਏ ਉਹ।
ਠੀਕ ਹੈ, ਠੀਕ ਹੈ।
ਕੰਮ ਤੇ ਮੈਂ ਜਾਂਦਾ ਰਿਹਾ ਮੈਂ।
ਬੱਚੇ ਬੱਚੇ ਦੋ ਦੋ ਆ ਬਾਹਰ?
ਦੋ ਬੱਚੇ ਮੇਰੇ ਬਾਹਰ, ਦੋ ਨੂੰ, ਹਾਂ।
ਦੋ ਬੱਚੇ, ਦੋ ਨੂੰਹਾਂ। ਠੀਕ ਹੈ, ਯਾਨੀ ਕਿ ਪਰਿਵਾਰ ਫੈਮਿਲੀ ਬਾਹਰ ਹੀ ਆ ਸਾਰੀ।
ਠੀਕ ਹੈ, ਬਾਹਰ ਹੀ ਬਾਹਰ ਸਾਰਾ ਕੁਝ ਸੈੱਟ ਹੈ, ਠੀਕ ਹੈ ਨਾ।
ਠੀਕ ਹੈ, ਠੀਕ ਹੈ।
ਕੰਮ ਤੇ ਮੈਂ ਜਾਂਦਾ ਰਿਹਾ ਉੱਥੇ, ਕੰਮ ਬਹੁਤ ਕੰਮ ਕਰਿਆ ਸੀ, ਸਾਰ ਸਬਜ਼ੀ ਦਾ ਵੀ ਕਰਿਆ, ਹੋਰ ਵੀ ਕਰਿਆ, ਬਹੁਤ ਕੰਮ ਕਰਕੇ ਸਾਰਾ ਕੁਝ ਵੇਖਿਆ।
ਵੀ ਜਾਣੀ ਕਿ ਜਿਵੇਂ ਕਹਿੰਦੇ ਹੁੰਦੇ ਆ ਵੀ ਲੇਬਰ ਉੱਥੇ ਕਰੀ।
ਲੇਬਰ ਕਰੀ, ਹਾਂ ਹਾਂ।
ਹਾਂ,
ਆਪਾਂ ਇੱਥੇ ਸਗੋਂ ਦਿਹਾੜੀਆਂ ਸੌਖੇ ਰੱਖਦੇ ਹਾਂ, ਉਹ ਸੌਖਾ ਨਹੀਂ ਉੱਥੇ ਕੰਮ ਕੋਈ ਵੀ।
ਠੀਕ ਹੈ।
ਸਾਢੇ ਦਸ ਦਸ ਘੰਟੇ ਕੰਮ ਕਰਦੇ ਰਹੇ ਹਾਂ ਅਸੀਂ, ਮਿੱਟੀ ਨਾਲ ਮਿੱਟੀ ਹੋਣਾ।
ਅੱਛਾ, ਪੂਰਾ 10 ਘੰਟੇ ਕੰਮ ਕਰਾਉਂਦੇ ਆ ਪੂਰਾ?
ਸਾਢੇ ਦਸ ਘੰਟੇ, ਸਾਢੇ ਦਸ ਘੰਟੇ, ਹਾਂ।
10.5 ਘੰਟੇ। ਅੱਛਾ, ਜਿਹੜਾ ਅੱਧਾ ਘੰਟਾ ਰੋਟੀ ਵਾਲਾ ਉਹ ਵੀ ਵਿੱਚ ਕੱਢ ਦਿੰਦੇ ਆ, ਉਹ ਵੀ ਲਾਉਣਾ ਪੈਂਦਾ।
ਉਹ ਵਿੱਚ ਲਾਉਣਾ ਪੈਂਦਾ ਉਹ ਵੀ, ਹਾਂ ਲਾਉਣਾ ਪੈਂਦਾ, ਹਾਂ। ਬਹੁਤ ਯਾਨੀ ਕਿ ਔਖੇ ਹੋ ਕੇ ਟਾਈਮ ਲੰਘਾਇਆ ਉੱਥੇ, ਕਿਉਂਕਿ ਕੰਮ ਨਹੀਂ ਕੰਮ ਕਰਦੇ ਤਾਂ ਜਵਾਕਾਂ 'ਤੇ ਬੋਝ ਬਣਦਾ ਹੈ ਨਾ, ਵੀ ਸਾਰੇ ਕੰਮ 'ਤੇ ਆਪ ਵੀ ਕਰੀਏ ਕੰਮ, ਅਤੇ ਵਿਹਲਿਆਂ ਦਾ ਉੱਥੇ ਕੋਈ ਕੰਮ ਨਹੀਂ ਗਾ ਭਰਾਵੋ, ਠੀਕ ਹੈ।
ਠੀਕ। ਹਾਂ ਹਾਂ, ਠੀਕ ਹੈ।
ਫਿਰ ਮੈਨੂੰ ਬੱਚੇ ਕਹਿੰਦੇ ਵੀ ਡੈਡੀ ਤੂੰ ਜੇ ਉੱਥੇ ਕੰਮ ਕਰਾਂਗੇ ਆਪਾਂ ਪਿੰਡ, ਵੀ ਅਸੀਂ ਤੁਹਾਡੇ ਕੋਲੇ ਆਉਂਦੇ ਜਾਂਦੇ ਰਹਿ ਜਾਂਗੇ, ਠੀਕ ਹੈ।
ਹਾਂ, ਠੀਕ ਹੈ।
ਮੈਨੂੰ ਕਹਿੰਦੇ ਬਾਗ ਲਾ ਦਿਓ ਉੱਥੇ।
ਹਾਂ,
ਐਤਕੀ ਇੱਕ ਕਿੱਲਾ ਲਾਇਆ ਮੈਂ, ਅਗਲੇ ਸਾਲ ਮੈਂ 2 ਕਿੱਲੇ ਹੋਰ ਲਾਉਣੇ ਆ।
ਠੀਕ ਹੈ। ਜਾਣੀ ਕਿ ਮੇਨ ਗੱਲ ਇੱਕ ਤਾਂ ਇਹ ਆ ਗਈ ਵੀ ਜਵਾਕ ਜੇ ਸਾਰਾ ਪਰਿਵਾਰ ਉੱਥੇ ਹੁੰਦਾ ਤਾਂ ਬੰਦਾ 5-5 4-4 ਸਾਲ ਆਉਂਦਾ ਨਹੀਂ।
ਹਾਂ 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 ਹਾਂ, ਆਉਂਦਾ ਨਹੀਂ।
ਜਦੋਂ ਤੁਸੀਂ ਇੱਥੇ ਮਾਂ ਪਿਓ ਇੱਥੇ ਆ, ਮਾਂ ਪਿਓ ਇੱਥੇ ਆ ਤੇ ਮਾਂ ਪਿਓ ਦੇ ਬਹਾਨੇ ਨਾਲ, ਮਿਲਣ ਦੇ ਬਹਾਨੇ ਨਾਲ ਜਵਾਕ ਆਏ ਸਾਲ ਗੇੜਾ ਕੱਢ ਲੈਂਦੇ ਆ।
ਹਾਂ ਹਾਂ। ਹਾਂ। ਜਵਾਕ ਆ ਜਾ ਕਰਨਗੇ, ਗੇੜਾ ਕਰਨਗੇ।
ਪਹਿਲਾ ਰੀਜਨ ਤਾਂ ਇਹ ਹੋ ਗਿਆ।
ਇਹ ਸੀਗਾ, ਹਾਂ, ਕਿਉਂਕਿ
ਤੇ ਦੂਜਾ ਰੀਜਨ ਜਿਹੜਾ ਆ, ਤੂੰ ਸਬਜ਼ੀ ਵਾਲਾ, ਖੇਤੀ ਤਾਂ ਹੁਣ ਮੰਨ ਲਓ ਲਾ ਕੇ ਖੇਤੀ ਕਰ ਲੈਣੀ ਸੀ, ਖੇਤੀ ਤਾਂ ਕਣਕ ਝੋਨੇ ਫੇਰ ਬੀਜ ਦੇਣਾ ਸੀ।
ਹਾਂ ਹਾਂ ਹਾਂ, ਯਾਨੀ ਕਿ
ਇਹ ਤੇਰੇ ਦਿਮਾਗ ਦੀ ਆਪਦੀ ਆ ਇਹ ਕਿ ਜਵਾਕਾਂ ਨੇ ਤੈਨੂੰ ਰਾਇ ਦਿੱਤੀ?
ਅਸੀਂ ਜਵਾਕਾਂ ਨਾਲ ਰਾਇ ਕਰਕੇ, ਅਸੀਂ ਦੋਨਾਂ ਨੇ, ਤਿੰਨਾਂ ਦੋਨੇ ਮੁੰਡਿਆਂ ਨੇ ਅਸੀਂ ਰਾਇ ਕਰੀ।
ਹੂੰ
ਉਹ ਕਹਿੰਦੇ ਡੈਡੀ ਖੇਤ ਕੰਮ ਵੱਢ ਆਪਣੇ, ਅਸੀਂ ਤੇਰੇ ਕੋਲੇ ਆਉਂਦੇ ਜਾਂਦੇ ਰਵਾਂਗੇ, ਠੀਕ ਹੈ ਨਾ।
ਹਾਂ, ਠੀਕ ਹੈ,
ਹੁਣ ਮੈਂ ਬਾਗ ਲਾਇਆ ਅਮਰੂਦਾਂ ਦਾ ਤੇ ਕੋਲ ਲਾਇਆ ਨਿੰਬੂ ਵਿੱਚ ਲਾਏ, ਠੀਕ ਹੈ।
ਠੀਕ ਹੈ,
ਬਾਗ ਬਹੁਤ ਸੋਹਣਾ ਹੋਇਆ।
ਠੀਕ ਹੈ।
ਉਹਦੇ ਵਿੱਚ ਪਹਿਲਾਂ ਮੈਂ ਸਬਜ਼ੀ, ਮੈਨੂੰ ਪਤਾ ਨਹੀਂ ਸੀ ਵੀ ਕਿਹੜੀ ਇੱਥੇ ਉਹ ਹੈ ਨਾ, ਸਬਜ਼ੀ ਲਾਈ ਮੈਂ, ਉਹ ਗਲਤ ਹੋ ਗਈ, ਤਜਰਬਾ ਹੈ ਨਹੀਂ ਸੀਗਾ।
ਹਾਂ, ਥੋੜਾ ਤਜਰਬਾ ਹਜੇ ਘੱਟ ਆ। ਹਾਂ ਹਾਂ,
ਫਿਰ ਮੈंने ਇੱਕ ਬੰਦੇ ਦੀ ਰਾਏ ਲਈ ਮੈਂ, ਉਹ ਮੈਨੂੰ ਕਹਿੰਦਾ ਵੀ ਤੂੰ ਗੰਢੇ ਲਾ ਦੇ ਭਰਾਵਾ ਵਿੱਚ ਦੇ, ਗੰਢੇ ਤੇ ਲਸਣ।
ਠੀਕ ਹੈ,
ਉਹ ਮੈਂ ਲਸਣ ਦਾ ਵੀ ਬਹੁਤ ਵਧੀਆ ਲਿਆਇਆ, ਉਹ ਤਾਂ ਇੱਕ ਨਲਕਾ ਲਸਣ, ਚੀਨੀ ਲਸਣ ਕਹਿ ਦਿੰਦੇ ਆ ਉਹਨੂੰ, ਉਹ ਲਾਇਆ।
ਠੀਕ ਹੈ, ਠੀਕ ਹੈ। ਹੂੰ,
ਉਹ ਮੈਂ ਲਾਲ ਲਸਣ ਲਾਇਆ ਹੈ ਨਾ, ਅਤੇ ਲਸਣ ਵੀ ਮੇਰਾ ਬਹੁਤ ਵਧੀਆ ਹੋਇਆ।
ਠੀਕ ਹੈ,
ਲਸਣ ਯਾਨੀ ਕਿ ਅੱਧੀ ਕੁ ਕਨਾਲ ਥਾਂ ਦੀ ਸੀ, ਮੈਨੂੰ ਤਾਂ 5-6 ਕੁਇੰਟਲ ਹੋ ਗਈ ਲਸਣ।
ਠੀਕ। ਤੇ ਗੰਢੇ ਕਿੰਨੇ ਲਾਏ ਸੀਗੇ?
ਗੰਢੇ 3 ਕਨਾਲਾਂ ਗੰਢੇ ਮੈਂ ਗੇਤੇ ਲਾਏ ਸੀ ਅਤੇ 3 ਕਨਾਲੇ ਸਮਝ ਲਾ ਬਾਅਦ ਚ ਲਾਏ ਜਾਂ ਪਛੇਤੇ ਲਾਏ, 6 ਕਨਾਲ।
6 ਕਨਾਲਾਂ ਗੰਢੇ ਸੀ।
ਬਾਕੀ ਬਾਗ ਵਾਲਾ ਥਾਂ ਨਿਕਲ ਗਿਆ ਨਾ, 2 ਕਨਾਲ ਉਹ ਥੋੜ੍ਹਾ ਜਿਹਾ ਥਾਂ ਵਿੱਚ ਰਹਿ ਜਾਂਦਾ ਜਿਹੜਾ, ਉਹ ਕੱਢਤਾ ਆਪਾਂ ਹੈ ਨਾ।
ਠੀਕ ਹੈ।
ਅਤੇ 50,000 ਦੇ ਗੰਢੇ 3 ਕਨਾਲਾਂ 'ਚ ਮੈਂ ਪਹਿਲਾਂ ਵੇਚਤੇ, ਇਹਨੂੰ
3 ਕਨਾਲਾਂ ਦੇ 50,000 ਦੇ ਸੇਲ ਕਰਤੇ।
ਕਰਤੇ ਸੇਲ ਹੋ ਗਏ ਉਹ ਤਾਂ ਹੈ ਨਾ।
ਠੀਕ ਹੈ,
ਉਹ ਵੇਚੇ ਮੈਂ ਸਮਝ ਲਾ 100 ਦੇ 7 ਕਿੱਲੋ।
ਠੀਕ ਹੈ। ਬਹੁਤ ਚੰਗਾ ਗੰਢਾ ਸੀ।
ਬਹੁਤ ਵਧੀਆ, ਬਹੁਤ ਸਿਰਾ ਸੀ ਜਮਾਂ ਗੰਢਾ ਯਾਰ, ਹਰ ਇੱਕ ਮੰਨਦਾ ਸੀ ਵੀ ਗੰਢਾ ਹੈਗੇ ਆ।
ਹਾਂ, ਅੱਛਾ, ਆਹ ਗੰਢੇ ਨਾਲੋਂ ਵੀ ਸਿਰਾ ਗੰਢਾ ਸੀ।
ਇਹਦੇ ਨਾਲ ਤਾਂ ਬੜਾ ਵੱਡਾ ਸੀ ਉਹ।
ਠੀਕ ਹੈ।
ਅੱਛਾ, 3 ਬੰਦਿਆਂ ਨੂੰ ਮੈਂ ਰੁਜ਼ਗਾਰ ਦਿੱਤਾ ਜਿੱਦੇ ਦਾ ਮੈਂ ਆਇਆ, ਬਾਗ ਜਿੱਦੇ ਦਾ ਲਾਇਆ ਉਹਦੇ ਦਾ।
3 ਤਾਂ ਪੱਕੇ ਹੀ ਆ, ਬਾਕੀ 5 ਵੀ ਹੋ ਜਾਂਦੇ, 7 ਵੀ ਹੋ ਜਾਂਦੇ।
ਪੱਕੇ ਆ, ਹਾਂ, 7 ਵੀ ਹੋ ਜਾਂਦੇ ਆ, ਹਾਂ, ਉਹਨਾਂ ਪੱਕੀ ਦੇ।
ਠੀਕ ਹੈ,
ਉਹ ਮੈਂ ਕਰਿਆ ਉਹਨਾਂ ਨਾਲ ਘੰਟੇ ਕਰੀ ਵੇ ਮੇਰੀ ਦਿਹਾੜੀ ਨਹੀਂ ਮੈਂ ਦਿੰਦਾ ਉਹਨਾਂ ਨੂੰ, ਘੰਟਿਆਂ ਦੇ 40 ਰੁਪਏ ਘੰਟਾ ਦਿੰਦਾ ਉਹਨਾਂ ਨੂੰ ਮੈਂ, ਠੀਕ ਹੈ।
ਠੀਕ ਹੈ। ਅੱਛਾ, ਘੰਟਿਆਂ ਦੇ ਆ। ਠੀਕ ਹੈ,
ਜਿੰਨੇ ਘੰਟੇ ਕੰਮ ਕਰਦੇ ਆ ਉਹ, ਉਨੇ ਘੰਟੇ ਪੈਸੇ ਲੈ ਜਾਂਦੇ ਆ ਉਹ ਮੈਥੋਂ, ਠੀਕ ਹੈ।
ਠੀਕ ਹੈ।
ਆਹ ਗੰਢੇ ਮੇਰੇ ਪਏ ਆ, ਕੁਛ ਤਾਂ ਮੈਂ ਸੀਲ ਕਰਨੇ ਆ ਹੁਣ ਇਹ, ਠੀਕ ਹੈ, ਕੁਛ ਮੈਂ ਰੱਖੂੰਗਾ ਇਹ ਸਿਆਲ 'ਚ ਸੀਲ ਕਰੂੰਗਾ, ਲਸਣ ਵੀ ਸਿਆਲ 'ਚ ਸੀਲ ਕਰੂੰਗਾ ਮੈਂ।
ਹੂੰ, ਠੀਕ ਹੈ। ਤੇ ਜਿਹੜੇ ਕਹਿੰਦੇ ਆ ਵੀ ਮੰਨ ਲਓ ਗੱਲ ਵੀ ਬਚਦਾ ਨਹੀਂ ਖੇਤੀ 'ਚ ਕੁਛ, ਵੀ ਖੇਤੀ ਘਾਟੇ ਬੰਦ ਆ, ਖੇਤੀ 'ਚੋਂ ਬਚਦਾ ਨਹੀਂ ਕੁਛ, ਇਹਦੇ ਬਾਰੇ ਕੀ ਕਹਿਣਾ ਚਾਹੁੰਦਾ ਤੂੰ?
ਨਹੀਂ, ਬਹੁਤ ਕੁਛ ਬਚਦਾ, ਹਾਂ, ਨਾ ਨਾ, ਨਹੀਂ ਨਹੀਂ, ਬਹੁਤ ਵਧੀਆ ਬਚਦਾ ਜੇ ਮਿਹਨਤ ਆਪ ਕਰੋ ਤਾਂ।
ਜੇ ਮੰਨ ਲਓ ਗੱਲ ਤੂੰ ਬਾਹਰ ਨਾ ਜਾ ਕੇ ਆਉਂਦਾ,
ਹਾਂ ਹਾਂ, ਮੈਂ ਇੱਥੇ ਵਿਹਲੜ ਸੀ ਪਹਿਲਾਂ।
ਜੇ ਬਾਹਰ ਜਾ ਕੇ ਨਾ ਆਉਂਦਾ, ਤੂੰ ਵੀ ਉਹ ਗੱਲ 'ਚ ਹੀ ਸੀਗਾ ਵੀ ਖੇਤੀ 'ਚ ਬਚਦਾ ਨਹੀਂ ਕੁਛ।
ਹਾਂ ਹਾਂ ਹਾਂ, ਬਚਦਾ ਨਹੀਂ ਕੁਛ, ਹਾਂ
ਜਦੋਂ ਤੂੰ ਉੱਥੇ ਜਾ ਕੇ ਕੰਮ ਕਰਿਆ, ਵੇਖਿਆ।
ਹਾਂ। ਹੁਣ ਮੇਰਾ ਵਾਹਣ ਦਿੱਤਾ ਠੇਕੇ 'ਤੇ, ਲੋਕਾਂ ਨੇ 80-80 ਹਜ਼ਾਰ ਨੂੰ ਵਾਹਣ ਦਿੱਤਾ, ਮੈਂ 75,000 ਨੂੰ ਵਾਹਣ ਦਿੱਤਾ।
ਹਾਂ, ਠੀਕ ਹੈ। ਅੱਛਾ, ਵੀ 5000 ਘਟਾ ਕੇ ਦਿੱਤਾ।
ਲੋਕਾਂ ਨਾਲ ਘਟਾ ਕੇ ਦਿੱਤਾ ਵੀ ਨਹੀਂ ਯਾਰ, ਬਚਣੇ ਚਾਹੀਦੇ ਕਿਸਾਨ ਨੂੰ ਪੈਸੇ ਬਚਣੇ ਚਾਹੀਦੇ ਆ, ਲਾਲਚ ਨਹੀਂ ਕਰਿਆ ਪੈਸੇ ਦਾ ਕੋਈ, ਹੈ ਨਾ।
ਠੀਕ ਹੈ, ਠੀਕ ਹੈ। ਤੇ ਵੀ ਆਪਦੀ ਕਹਿਣ ਤੋਂ ਭਾਵ ਵੀ ਉੱਥੋਂ ਨਾਲੋਂ ਅੱਧੀ ਮਿਹਨਤ ਕਰਕੇ ਇੱਥੇ ਯਾਨੀ ਕਿ ਫਾਇਦਾ ਹੈਗਾ,
ਹਾਂ ਹਾਂ, ਇੱਥੇ ਬਹੁਤ ਸੌਖਾ, ਬਹੁਤ ਸੌਖਾ ਰਹੂਗਾ ਬੰਦਾ, ਪਰ ਮਿਹਨਤ ਆਪ ਕਰੇ, ਨਾਲ ਲੱਗੇ, ਮਜ਼ਦੂਰਾਂ ਦੇ ਨਾਲ ਲੱਗੇ, ਕੰਮ ਆਪ ਕਰੇ।
ਮਿਹਨਤ ਆਪ ਕਰੇ। ਠੀਕ ਹੈ। ਵੀ ਕਹਿਣ ਤੋਂ ਭਾਵ ਕੱਲੀ ਕਣਕ ਝੋਨੇ ਮਗਰ ਪੈ ਕੇ ਨਹੀਂ ਟਾਈਮ ਪਾਸ ਹੋਣਾ।
ਹਾਂ ਹਾਂ, ਨਾ ਕੋਈ ਬਿਮਾਰੀ ਨਹੀਂ ਲੱਗਦੀ, ਕੋਈ ਕੁਛ ਨਹੀਂ ਹੁੰਦਾ, ਠੀਕ ਹੈ।
ਠੀਕ ਹੈ,
ਸਰੀਰ ਐਨ ਨਾਰਮਲ ਰਹਿੰਦਾ ਜਮਾਂ।
ਠੀਕ ਹੈ,
ਅੱਗੇ ਮੈਂ ਬਲੱਡ ਬਲੂਡ ਦੀ ਗੋਲੀ ਖਾਂਦਾ, ਮੈਂ ਖੁਦ ਸਾਰਾ ਕੁਛ ਛੱਡ ਗਿਆ ਹੁਣ।
ਠੀਕ ਹੈ।
ਹਾਂ
ਤੇ ਦੋਸਤੋ ਗੱਲ ਇਹ ਆ ਵੀ ਆਪਾਂ ਖੇਤ ਦਾ ਵੀ ਤੁਹਾਨੂੰ ਸਾਰਾ ਮਾਹੌਲ ਦਿਖਾਉਣਾਗਾ।
ਹਾਂ ਹਾਂ ਹਾਂ
ਤੇ ਇਹਨੇ ਜਿਹੜੀ ਮੇਨ ਗੱਲ ਸੀ ਜਿਹੜੀ ਬਾਹਰੋਂ ਆ ਕੇ ਇੱਥੇ ਖੇਤੀ ਕਰਨ ਦੀ, ਇਹ ਸਾਰਿਆਂ ਨਾਲੋਂ ਵੱਡੀ ਗੱਲ ਤਾਂ ਚੰਗੀ ਇਹ ਇਹਨੇ ਦੱਸੀ ਆ ਵੀ ਇਹ ਕਹਿੰਦਾ ਵੀ ਬੱਚਿਆਂ ਦਾ ਗੇੜਾ ਵੱਜਦਾ ਰਹੂਗਾ, ਕਿਉਂ ਛੋਟੇ ਬੱਚੇ ਆ, ਜੇ 5-7 ਸਾਲ ਨਾ ਆਏ ਉਹਨਾਂ ਦਾ ਮੋਹ ਟੁੱਟ ਜੂ।
ਹਾਂ ਹਾਂ,
ਇਹ ਸਾਰਿਆਂ ਨਾਲੋਂ ਪਹਿਲ ਕਦਮੀ ਵੱਡੀ ਆ।
ਇਹ ਮੇਨ ਆ। ਹਾਂ
ਚਲੋ ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ, ਕਮਾਈ ਤਾਂ ਕਰਦੇ ਹੀ ਰਹਿਣਾ ਸਾਰੀ ਜ਼ਿੰਦਗੀ ਬੰਦੇ ਨੇ।
ਹਾਂ
ਦੂਜੇ ਨੰਬਰ ਦੇ ਉੱਤੇ ਇਹ ਵੀ ਇੱਕ ਵੱਡਾ ਮੈਸੇਜ ਆ ਵੀ ਜਿਹੜੇ ਮਨਾਂ ਦੇ ਵਿੱਚ ਆਪਣੇ ਭੁਲੇਖੇ ਆ ਵੀ ਬਾਹਰ ਪਤਾ ਨਹੀਂ ਜਾ ਕੇ ਦਰਖਤਾਂ ਨਾਲੋਂ ਤੋੜ ਲੈਣੇ ਆ, ਉਹ ਗੱਲਾਂ ਹੈ ਨਹੀਂਗਾ।
ਹਾਂ,
ਵੀ ਉੱਥੇ ਕੰਮ ਜਾਣੀ ਕਿ ਇਹ ਕਹਿੰਦਾ ਵੀ 10 ਘੰਟੇ ਕੰਮ।
ਬਹੁਤ ਔਖਾ, ਆਪਾਂ ਵੇਖਦੇ ਨਹੀਂ ਬੱਚਿਆਂ ਨੂੰ, ਆਪਾਂ ਭੇਜ ਦਿੰਦੇ ਹਾਂ ਇੱਥੋਂ।
ਠੀਕ ਹੈ,
ਉੱਥੇ ਬੱਚਿਆਂ ਦਾ ਕਿਵੇਂ ਟਾਈਮ ਪਾਸ ਹੁੰਦਾ ਉਹ ਸਾਨੂੰ ਪਤਾ ਜਿਨ੍ਹਾਂ ਨੇ ਵੇਖਿਆ।
ਠੀਕ ਹੈ,
ਕੁੜੀਆਂ ਦਾ ਕੀ ਹਾਲ ਆ ਉੱਥੇ, ਕੀ ਮਾਹੌਲ ਆ, ਹਨਾ।
ਠੀਕ ਹੈ।
ਫਾਰਮਾਂ ਦੇ ਵਿੱਚ ਕੰਮ ਕਰਦੀਆਂ ਛੋਟੀਆਂ ਛੋਟੀਆਂ ਬੱਚੀਆਂ, ਕੰਮ ਪਲੱਸ 2 ਕਰਕੇ ਜਿਹੜੀਆਂ ਜਾਂਦੀਆਂ, ਸਾਡੇ ਨਾਲ ਵੀ ਜਾਂਦੀਆਂ ਰਹੀਆਂ, ਅਸੀਂ ਉਹਨਾਂ ਦੀ ਬਹੁਤ ਹੈਲਪ ਕਰਦੇ ਰਹੇ ਹਾਂ ਫਿਰ। ਹਾਂ ਹਾਂ, ਡਿਪਰੈਸ਼ਨ ਬਹੁਤਾ ਇੱਦਾਂ ਹੀ ਹੁੰਦੀਆਂ ਉੱਥੇ।
ਮੁੜ ਕੇ ਉਹ ਡਿਪਰੈਸ਼ਨ ਦੇ ਵਿੱਚ ਆਈ ਜਾਂਦੇ ਆ ਬੱਚੇ। ਹਾਂ, ਤੇ ਇਹ ਦੋਸਤੋ ਗੱਲ ਇਹ ਵੀ ਇਹ ਬਹੁਤ ਵਧੀਆ ਮੈਸੇਜ ਵੀ ਆ ਤੇ ਸਲਾਹ ਵੀ ਆ, ਜਿਹੜੀ ਆਪਾਂ ਕਹਿਣ ਤੋਂ ਭਾਵ ਵੀ ਹਰ ਇੱਕ ਪੰਜਾਬੀ ਨੂੰ, ਹਰ ਇੱਕ ਭਰਾ ਨੂੰ, ਜਿਹਦੇ ਕੋਲੇ 2-3 ਕਿੱਲੇ ਜ਼ਮੀਨ ਆ, 2-2.5 ਕਿੱਲੇ, ਉਹ ਆਪਦੀ ਇੱਥੇ ਮਿਹਨਤ ਕਰੋ, ਸਬਜ਼ੀਆਂ ਲਾਓ, ਚੰਗੇ ਬੰਦੇ ਦੀ ਰਾਏ ਲੈ ਕੇ ਕੋਈ ਚੀਜ਼ ਹੋਰ ਕੋਈ ਵੈਰਾਈਟੀ ਲਾ ਦਿਓ, ਬਾਗ ਆ ਜਿਵੇਂ ਇਹਨਾਂ ਨੇ ਲਾਇਆਗਾ।
ਹਾਂ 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 ਹਾਂ, ਲੋੜ ਹੀ ਨਹੀਂ, ਮਿਹਨਤ ਕਰੋ ਯਾਰ ਬਸ। ਹਾਂ
ਇਹ ਕਹਿੰਦਾ ਵੀ 3 ਕਨਾਲਾਂ ਦੇ ਵਿੱਚੋਂ 50-60 ਹਜ਼ਾਰ ਦੇ ਗੰਢੇ ਵੇਚਤੇ ਤੇ ਹਜੇ 3 ਕਨਾਲਾਂ ਦੇ ਗੰਢੇ ਹੋਰ ਪਏ ਆ, ਲੱਖ ਸਵਾ ਲੱਖ ਦੇ ਗੰਢੇ ਵੇਚ ਦੇਣੇ ਆ। ਲੱਖ ਸਵਾ ਲੱਖ ਦੇ ਗੰਢੇ ਵੇਚ ਕੇ ਤੇ ਮੰਨ ਲਓ ਗੱਲ ਵੀ ਨਾਲੇ 5-7 ਬੰਦਿਆਂ ਨੂੰ ਰੁਜ਼ਗਾਰ ਪੱਕਾ, ਨਾਲੇ ਆਪਦਾ ਘਰੇ ਆਪਦੇ ਪੰਜਾਬ ਦੇ ਵਿੱਚ ਖੁੱਲੇ ਮਾਹੌਲ ਦੇ ਵਿੱਚ, ਕਿਸੇ ਦੀ ਕੋਈ ਹਿੜਕ ਨਹੀਂ, ਕਿਸੇ ਦੇ ਕੋਈ ਅਧੀਨ ਨਹੀਂ।
ਹਾਂ,
ਆਪਾਂ ਸਿਰਫ ਇੱਕ ਇਹ ਵੀ ਗੱਲ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਚਲੋ ਬੱਚੇ ਆ, ਬੱਚਿਆਂ ਦਾ ਭਵਿੱਖ ਇਸ ਕਰਕੇ ਆ, ਬੱਚਿਆਂ ਦੀ ਪੜ੍ਹਾਈ ਲਿਖਾਈ ਹੈਗੀ ਆ, ਪੜ੍ਹਾਈ ਲਿਖਾਈ ਕਰਕੇ ਉਹਨਾਂ ਨੂੰ ਕੋਈ ਬਾਹਲਾ ਅਸਰ ਨਹੀਂ ਪੈਂਦਾ। ਜਿਹੜੇ ਆਪਣੇ ਵਰਗੇ ਆਮ 10-12 ਪੜ੍ਹੇ ਵੇ, ਪਹਿਲਾਂ ਵਾਲੇ 10 ਪੜ੍ਹੇ ਵੇ, ਉਹਨਾਂ ਨੂੰ ਉੱਥੇ ਬੋਲੀ ਦੀ ਮਾਰ ਪੈਂਦੀ ਆ, ਉਹਨਾਂ ਨੂੰ ਕੰਮ ਸਿਰਫ ਫਾਰਮਾਂ 'ਚ ਹੀ ਕਰਨਾ ਪੈਂਦਾ।
ਫਾਰਮਾਂ 'ਚ ਕੰਮ ਪੱਕੀ ਗੱਲ ਆ।
ਇਹ ਸੱਚ ਆ ਚਾਚਾ ਗੱਲ?
ਹੁਣ ਸਰਕਾਰ ਨੇ ਰੂਲ ਹੋਰ ਕੱਸਤੇ, ਹੁਣ ਫਾਰਮਾਂ 'ਚ ਵੀ ਨਹੀਂ ਕੰਮ ਕਰ ਸਕਦੇ ਉੱਥੇ ਜਿਹੜੇ ਜਾਂਦੇ ਆ, ਬੱਚਿਆਂ ਕੋਲੇ ਜਾਂਦੇ ਆ ਜਿਹੜੇ, ਉਹ ਬੰਦ ਕਰਤਾ ਸਾਰਾ ਕੁਛ।
ਇਹ ਫਾਰਮਾਂ 'ਚ ਕੰਮ ਕਰਨਾ ਪੈਂਦਾ। ਅੱਛਾ, ਠੀਕ ਆ।
ਹਾਂ
ਉਹ ਜਾਣੀ ਕਿ ਇੰਗਲਿਸ਼ ਬੋਲਣੀ ਜ਼ਰੂਰੀ ਹੋ ਗਈ।
ਹਾਂ ਹਾਂ, ਨਹੀਂ ਕੰਮ ਬੰਦ ਹੀ ਕਰਤਾ, ਹੋਰ ਕਿਤੇ ਦੋ ਨੰਬਰ ਦਾ ਕੰਮ ਹੁਣ ਕਰਨ ਨਹੀਂ ਦੇਣਾ ਸੀ, ਬੰਦ ਹੀ ਕਰਤਾ ਉਹਨੇ।
ਅੱਛਾ, 2 ਨੰਬਰ ਦਾ ਬੰਦ ਹੀ ਕਰਤਾ ਕੰਮ।
ਹਾਂ, ਛਾਪੇ ਬਹੁਤ ਵੱਜਦੇ ਆ ਹੁਣ।
ਦੋਸਤੋ ਕਹਿਣ ਤੋਂ ਭਾਵ ਆਪਾਂ ਇਹ ਗੱਲ ਆ ਵੀ ਠੱਗੀਆਂ ਨਾ ਖਾਓ,
ਹਾਂ ਹਾਂ
ਧੋਖੇ ਦਾ ਸ਼ਿਕਾਰ ਨਾ ਹੋਵੋ।
ਹਾਂ,
ਜੇ ਕੋਈ ਲੀਗਲ ਤਰੀਕੇ ਨਾਲ ਹੁੰਦਾ, ਪੱਕੇ ਤੌਰ ਤੇ ਬਣਦਾ, ਤਾਂ ਕੋਈ ਜਾਣਾ ਮਾੜਾ ਵੀ ਨਹੀਂ।
ਬੱਚਿਆਂ ਕੋਲੇ ਜਾਓ, ਬੋਝ ਨਾ ਪੜੋ ਜਵਾਕਾਂ ਦੇ।
ਬੱਚਿਆਂ ਕੋਲੇ ਜਾਓ ਤੇ ਪਰ ਬੱਚਿਆਂ ਕੋਲੇ ਜਾ ਕੇ ਉੱਥੇ ਤੇ ਆਪਦੇ ਇੱਥੇ ਤਾਲੇ ਨਾ ਮਾਰ ਦਿਓ।
ਹਾਂ
ਇੱਥੇ ਵੀ ਹੁਣ ਵੇਖੋ ਗੱਲ ਇਹ ਆ, ਇੱਥੇ ਕੋਠੀ ਨੂੰ ਤਾਲਾ ਲੱਗਿਆ ਰਿਹਾ ਤੇ ਇੱਕ ਭਾਈ ਸੀਗਾ ਕਰਕੇ ਤਾਂ ਕਰਕੇ ਇੱਥੇ ਆਉਣ ਜਾਣ ਸੀ, ਤੇ ਨਹੀਂ ਸੰਦ ਸੰਦੇੜਾ ਸਾਰਾ ਕੇਰਾ ਇਹਨਾਂ ਨੇ ਆਪਦਾ ਠੇਕੇ ਤੇ ਦੇ ਕੇ ਉਦੋਂ ਬਾਅਦ ਦੁਬਾਰੇ ਫੇਰ ਸ਼ੁਰੂਆਤ ਕਰੀ ਆ। ਤੇ ਬਹੁਤ ਵਧੀਆ ਇਹ ਮੈਸੇਜ ਆ, ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ।
ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਦਿਓ ਤੇ ਤੁਹਾਡੀ ਵੀ ਸਲਾਹ ਆਪਾਂ ਲਵਾਂਗੇ ਵੀ ਇਹ ਗੱਲ ਸੱਚ ਆ ਜਾਂ ਇਹ ਗੱਲ ਝੂਠ ਆ। ਸਾਰੀਆਂ ਆਪਦੀਆਂ ਕਮੈਂਟਾਂ ਦੇ ਵਿੱਚ ਰਾਇਆਂ ਦੇ ਸਕਦੇ ਆ ਤੁਸੀਂ, ਖੁੱਲ੍ਹਾ ਚੈਲੰਜ ਆ ਤੁਹਾਨੂੰ। ਤੇ ਆਪਾਂ ਸਾਰਾ ਤੁਹਾਨੂੰ ਖੇਤ ਦਾ ਮਾਹੌਲ, ਬਾਗ ਵਾਲਾ ਤੇ ਜਿਹੜਾ ਆਹ ਘਰ ਵਾਲਾ ਮਾਹੌਲ ਸਾਰਾ ਦਿਖਾਤਾ ਤੇ ਖੇਤ ਵਾਲਾ ਮਾਹੌਲ ਵੀ ਤੁਹਾਨੂੰ ਦਿਖਾਉਣੇ ਆ, ਤੇ ਜੁੜੇ ਰਹੋ ਵੀਡੀਓ ਨਾਲ।
Okay, thank you. ਲਵਾਂ ਦੇ ਨੂੰ।
ਇਹ ਲਸਣ ਬੀ ਕਿਹੜਾ? ਇਹ ਮੋਟਾ ਹੀ ਬਹੁਤ ਆ, ਹਨਾ?
ਤੇਰਾ ਕੰਡੇ ਵੇਖ ਭੈਣ ਨੂੰ ਕਿਤੇ ਲਿਆ। ਦੇਖ ਲੈ।
ਹਾਂ, ਆਹ ਵੇਖੋ। ਪੂਰਾ ਸਿਰੇ ਦਾ, ਸਿਰੇ ਦਾ ਲਸਣ ਆ ਨਾ।
ਆਹ ਕੰਡੇ ਵੇਖ।
ਹਾਂ। ਇਹ ਲਾਲ ਲਸਣ ਆ ਕਿ ਚਿੱਟਾ ਗਾ?
ਲਾਲ, ਲਾਲ।
ਲਾਲ। ਹੋਰ ਆਹ ਤਾਂ ਵਧੀਆ ਚਾਚੀ, ਨਾਲੇ ਕੰਮ ਲੱਗੇ ਵੇ ਆ ਹਨਾ?
ਹੈਂ?
ਵਧੀਆ, ਨਾਲੇ ਕੰਮ ਲੱਗੇ ਵੇ ਆ, ਨੀਂਦ ਵਧੀਆ ਆ ਜਾਂਦੀ ਆ।
ਮੈਂ ਤਾਂ ਅੱਜ ਭੋਲਿਆ ਬਾਹਰ ਨਿਕਲ ਕੇ ਆਈ, ਮੈਂ ਤਾਂ ਅੰਦਰ ਹੀ ਹੁੰਦੀ।
ਹੋਰ ਹੋਰ, ਨਾ ਨਹੀਂ, ਬਹੁਤ ਵਧੀਆ ਗੱਲ ਆ।
ਮੈਂ ਤਾਂ ਕੁੜੀਆਂ ਕੋਲੇ ਬਹਿ ਗਈ ਆ।
ਮੈਂ ਤਾਂ ਅੱਗੇ ਚਾਚੇ ਨੂੰ ਹੱਸ ਕੇ ਹਟਿਆ। ਮੈਂ ਕਿਹਾ ਚਾਚਾ ਆਹ ਤਾਂ ਵਧੀਆ ਹੋ ਗਿਆ, ਮੈਂ ਕਿਹਾ ਨਾਲੇ ਤਾਂ ਆਪਦਾ ਘਰੇ ਇੱਥੇ ਪਰਿਵਾਰ ਦੇ ਵਿੱਚ, ਨਾਲੇ ਬਾਹਰ ਖੁੱਲ੍ਹਾ, ਨਾਲੇ ਜਵਾਕਾਂ ਦਾ ਗੇੜਾ ਵੱਜਦਾ ਰਹਿੰਦਾ ਆਉਣ ਜਾਣ, ਹੈਂ।
ਤੇ ਭਾਈ ਘਰੇ ਹੀ ਚੰਗੇ ਆ, ਅਸੀਂ ਇਕੱਲੇ ਬੈਠੇ ਸੀ।
ਹਾਂ, ਹਾਂ।
ਭੋਲਿਆ ਜੀ ਨਹੀਂ ਲੱਗਦਾ।
ਨਹੀਂ, ਨਹੀਂ, ਬਹੁਤ ਔਖਾ ਗਾ, ਬਹੁਤ ਔਖਾ, ਠੀਕ ਆ।
ਲੋਕ ਹੀ ਉਹੀ ਤਕਾਈ ਜਾਂਦੇ ਨੇ।
ਹਾਂ, ਨਹੀਂ, ਇੱਕ ਆਪਾਂ ਕਹਿ ਦਿੰਨੇ ਆ, ਜਵਾਕ ਭੇਜਣੇ ਬਹੁਤ ਔਖੇ ਆਗੇ।
ਔਖੇ ਆ, ਔਖੇ ਆ, ਹਾਂ। ਮੈਂ ਕਿਹਾ ਬਹੁਤ ਔਖਾ ਹੈ।
ਬਹੁਤ ਜ਼ਿਆਦੇ।
ਮੈਂ ਕਿਹਾ ਮੇਰੀ ਵਿੱਚੇ ਬੜਾ।